ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਵੇਖ ਰਿਹਾ ਸੀਗਾ ਸ਼੍ਰੀ ਨਾਇਬ ਸਿੰਘ ਸੈਣੀ ਜੀ, ਮੁੱਖ ਮੰਤਰੀ ਹਰਿਆਣਾ ਨੂੰ ਰੂਪਨਗਰ ਵਿੱਚ ਪਹੁੰਚਣ ਤੇ ਜੀ ਆਇਆਂ ਨੂੰ। ਮੈਂ ਹੈਰਾਨ ਹੋਇਆ ਵੀ ਉਸ ਮੁੱਖ ਮੰਤਰੀ ਨੂੰ ਜਿਹੜਾ ਕਿਸਾਨਾਂ ਨੂੰ, ਸਾਡਿਆਂ ਨੂੰ ਉੱਥੇ ਡੱਕ ਕੇ ਬੈਠਾ ਵਾ, ਜਿਹੜਾ ਅੱਗੇ ਨਹੀਂ ਜਾਣ ਦੇ ਰਿਹਾ, ਜਿਹਨੇ ਸ਼ੁਭਕਰਨ ਵਰਗੇ ਨੌਜਵਾਨ ਤੇ ਗੋਲੀਆਂ ਚਲਾਈਆਂ ਤੇ ਅੱਜ ਤੱਕ ਉਹਦਾ ਇਨਸਾਫ ਨਹੀਂ ਮਿਲਿਆ, ਜਿਹਦੇ ਕਰਕੇ ਅੱਜ ਡੱਲੇਵਾਲ ਸਾਹਿਬ ਭੁੱਖ ਹੜਤਾਲ ਤੇ ਬੈਠੇ ਆ ਔਰ ਉੱਥੇ ਵੱਡੇ ਵੱਡੇ ਬੈਰੀਕੇਡ ਲਾ ਕੇ ਉਹਨਾਂ ਨੂੰ ਰੋਕਿਆ ਜਾ ਰਿਹਾ, ਉਹਨੂੰ ਅੱਜ ਅਸੀਂ ਰੂਪਨਗਰ ਦੇ ਵਿੱਚ ਜੀ ਆਇਆਂ ਨੂੰ ਆਖਦੇ ਆ। ਕੌਣ ਆ ਇਹ ਲੋਕ ਜਿਹੜੇ ਇਹਦੇ ਪਿੱਛੇ ਅੱਜ ਪੰਜਾਬ ਦੀ ਧਰਤੀ ਤੇ ਹਰਿਆਣੇ ਦੀ ਮੁੱਖ ਮੰਤਰੀ ਦਾ ਸਵਾਗਤ ਕਰ ਰਹੇ ਆ? ਸਾਨੂੰ ਕਿਸੇ ਦੇ ਵੀ ਆਉਣ ਜਾਣ ਨਾਲ ਕਦੀ ਕੋਈ ਤਕਲੀਫ ਨਹੀਂ ਹੋ ਸਕਦੀ, ਲੇਕਿਨ ਤਕਲੀਫ ਇਸ ਗੱਲ ਦੀ ਆ ਵੀ ਇੱਕ ਪਾਸੇ ਤਾਂ ਸਾਡੇ ਕਿਸਾਨ ਵੀਰਾਂ ਨੂੰ ਡੱਕਿਆ ਪਿਆ, ਇੱਕ ਪਾਸੇ ਉਹਨਾਂ ਤੇ ਗੋਲੀਆਂ ਚਲਾਈਆਂ ਜਾ ਰਹੀਆਂ, ਅੱਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ, ਤੇ ਫਿਰ ਜੀ ਆਇਆਂ ਨੂੰ ਔਰ ਇਹ ਸਾਰਾ ਡਰਾਮਾ ਕੌਣ ਰਚ ਰਿਹਾ? ਪਤਾ ਚੱਲਿਆ ਵੀ ਸਾਡੇ ਇੱਥੋਂ ਦੇ ਲੋਕਲ ਬੀਜੇਪੀ ਦੇ ਉਮੀਦਵਾਰ ਲਾਲਪੁਰਾ ਜੀ, ਉਹਨਾਂ ਦੀ ਇਹ ਬਣੀ ਬਣਾਈ ਇੱਕ ਸਾਜ਼ਿਸ਼ ਆ। ਔਰ ਸਾਜ਼ਿਸ਼ ਕਹਿੰਦੇ ਉਹੀ ਪੁਰਾਣੇ ਹੱਥਕੰਡੇ, ਜਾਤ ਬਰਾਦਰੀਆਂ ਦੇ ਉੱਤੇ ਲੋਕਾਂ ਨੂੰ ਵੰਡ ਕੇ ਬੀਜੇਪੀ ਨੂੰ ਇੱਕ ਸੇਫ ਪੈਸੇਜ ਦੇਣ ਦੀ ਜਿਹੜੀ ਗੱਲ ਆ। ਮੁੱਖ ਮੰਤਰੀ ਹਰਿਆਣਾ ਬੀਜੇਪੀ ਤੋਂ, ਇੱਥੋਂ ਦਾ ਕੈਂਡੀਡੇਟ ਬੀਜੇਪੀ ਦਾ, ਮਿਨੋਰਿਟੀਜ਼ ਦਾ ਚੇਅਰਮੈਨ, ਜਿਨ੍ਹਾਂ ਨੂੰ ਮਿਨੋਰਿਟੀਜ਼ ਦੀ ਤਾਂ ਕਦੀ ਗੱਲ ਨਹੀਂ ਕੀਤੀ ਕਦੀ, ਲੇਕਿਨ ਹਮੇਸ਼ਾ ਆਪਣੀ ਕੁਰਸੀ ਬਚਾਉਣ ਨੂੰ ਇਹੋ ਜਿਹੀ ਵੰਡੀਆਂ ਪਾਉਣ ਦੀਆਂ ਜਿਹੜੀਆਂ ਸਾਜ਼ਿਸ਼ਾਂ ਕਰਦੇ ਰਹਿੰਦੇ ਆ। ਅੱਜ ਅਸੀਂ ਇੱਥੇ ਆ ਜਿਨ੍ਹਾਂ ਦੀਆਂ ਸਾਡੀਆਂ ਬਜ਼ੁਰਗਾਂ ਦੀਆਂ ਫੋਟੋਆਂ ਲੱਗੀਆਂ, ਇਹ ਮੇਰੇ ਸਤਿਕਾਰਯੋਗ ਆ, ਮੈਂ ਇਹਨਾਂ ਦਾ ਸਤਿਕਾਰ ਕਰਦਾ ਸਾਰਿਆਂ ਦਾ। ਮੇਰੇ ਬਜ਼ੁਰਗ ਆ, ਮੇਰੇ ਪਿਓ ਸਮਾਨ ਆ ਔਰ ਹਮੇਸ਼ਾ ਇਹਨਾਂ ਦਾ ਸਤਿਕਾਰ ਰਹੂਗਾ। ਮੇਰੇ ਨਾਲ ਸਰਬਜੀਤ ਸਿੰਘ ਸੈਣੀ ਵੀ ਖੜੇ ਆ। ਹਮੇਸ਼ਾ ਕਿਸੇ ਬਰਾਦਰੀ ਜਾਂ ਕਿਸੇ ਜਾਤ ਪਾਤ ਤੋਂ ਪਹਿਲੋਂ ਅਸੀਂ ਪੰਜਾਬੀ ਆ, ਅਸੀਂ ਕਿਸਾਨ ਆ, ਅਸੀਂ ਉਸ ਗੁਰੂ ਦੇ ਸਿੱਖ ਆ। ਉਹਨਾਂ ਨੂੰ ਸਜ਼ਾ ਦਿਓ, ਉਹਨਾਂ ਨੂੰ ਸਜ਼ਾ ਦਿਓ। ਲੇਕਿਨ ਇਹ ਦੱਸੋ, ਇਹਨੇ ਗੋਲੀਆਂ ਚਲਾਈਆਂ ਕਿ ਨਹੀਂ ਚਲਾਈਆਂ?
ਇਹ ਤੁਹਾਡੀ ਡਿਮਾਂਡ ਕੱਲਿਆਂ ਦੀ ਨਹੀਂ, ਇਹ ਸਾਡੀ ਵੀ ਡਿਮਾਂਡ ਆ, ਅਸੀਂ ਵੀ ਕਿਸਾਨ ਆ, ਸਾਡੇ ਭਾਈਚਾਰੇ 'ਚ ਵੀ ਬੰਦੇ ਕਿਸਾਨ ਆ। ਆਪਾਂ ਤੁਹਾਡੀ ਗੱਲ ਜਿਹੜੀ ਹੈਗੀ ਰੱਖਾਂਗੇ।
ਸਾਰੇ ਕਿਸਾਨ ਆ।
ਆਪਾਂ ਹੁਣ
ਪਰ ਪਹਿਲਾਂ ਪ੍ਰੋਗਰਾਮ ਤਾਂ ਹੋਣ ਦਈਏ।
ਮੇਰੀ ਅਖੀਰਲੀ ਗੱਲ ਆ।
ਹੁਣ ਅਸੀਂ 10 ਮੰਗਾਂ ਰੱਖਣੀਆਂ ਸੀ, ਪਤਾ ਨਹੀਂ ਕਿਹੜੀ ਰੱਖਣੀ ਤੁਹਾਨੂੰ ਜੇ ਤੁਸੀਂ
ਅੱਛਾ, ਹੁਣ ਮਸਲਾ ਹੁਣ ਮਸਲਾ ਕਿੱਥੋਂ ਬਣਦਾ?
ਆਊਗਾ ਤਾਂ ਹੀ ਰੱਖਾਂਗੇ।
ਅਸੀਂ ਵੀ 10 ਕਮਾਲ ਹੋ ਗਈ ਯਾਰ।
ਹੁਣ ਮੇਰੀ ਗੱਲ ਸੁਣੋ, ਹੁਣ ਮੇਰੀ ਗੱਲ ਸੁਣੋ। ਦੇਖੋ, ਮੇਰੀ ਗੱਲ ਤਾਂ ਸੁਣੋ, 10 ਡਿਮਾਂਡਾਂ ਦੀ ਸੁਣੋ। ਆਹੀ ਉਹਨਾਂ ਨੇ ਕਰਾਉਣਾ ਸੀ। ਅੱਜ ਆਪਾਂ ਭਾਈ, ਤੁਸੀਂ ਮੇਰੇ ਬਜ਼ੁਰਗ, ਆਪਾਂ ਆਪਸ 'ਚ ਲੜ ਰਹੇ ਆ, ਕਿਹਦੇ ਕਰਕੇ? ਉਹਦੇ ਕਰਕੇ।
ਨਾ, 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 ਇਹ ਲੜਾਈ ਤੂੰ ਆਇਆ, ਇਹ ਲੜਾਈ ਤੂੰ ਲੜਨ ਆਇਆ, ਇਹ ਲੜਾਈ ਤੂੰ ਲੜਨ ਆਇਆ, ਲੜਾਈ ਤੂੰ ਲੜਨ ਆਇਆ ਢਿੱਲੋਂ, ਲੜਾਈ ਤੂੰ ਲੜਨ ਆਇਆ ਇਹ ਬਿਨਾਂ ਗੱਲ ਤੇ।
ਤੁਹਾਡੇ ਨਾਲ ਵਿਰੋਧ
ਅੱਛਾ, ਮੇਰੇ ਲਈ ਕੀ ਮੈਂ ਕੀ ਕਰਾਂ ਦੱਸੋ? ਮੈਂ ਅੱਛਾ, ਇੱਕ ਮਿੰਟ।
ਤੇਰਾ ਕਹਿਣ ਨੁਕਸਾਨ ਕੀ ਹੈ?
ਅੱਛਾ, ਰਾਜਨੀਤਿਕ ਵਿਰੋਧ।
ਤੇਰਾ ਨੁਕਸਾਨ ਕੀ ਹੈ?
ਮੇਰਾ, ਅੱਛਾ, ਤੁਸੀਂ ਰਾਜਨੀਤੀ ਛੱਡ ਦਿਓ।
ਜਿੱਦਣ ਇਹਨਾਂ ਦੀ ਪੋਲੀਟੀਕਲ ਹੋਈ, ਉਦਣ ਆਈ।
ਮੈਂ ਕਿਸਾਨਾਂ ਦੇ ਮੈਨੂੰ ਕਹਿਣਗੇ ਰੋਪੜ ਨਾਇਬ ਸੈਣੀ ਆਇਆ।
ਪੋਲੀਟੀਕਲ ਅਸੀਂ ਤੈਨੂੰ ਨਹੀਂ ਆਉਂਦੇ। ਪੋਲੀਟੀਕਲ ਕਰੀ ਜਾ ਕੇ।
ਤੁਸੀਂ ਕੀ ਕੀਤਾ?
ਜੇ ਬਾਈ ਜੀ
ਜੇ ਮੈਨੂੰ ਕਿਸਾਨ ਵੀਰ ਕਹਿ ਦੇਣ ਵੀ ਤੁਹਾਡੇ ਹਲਕੇ 'ਚ ਆਇਆ, ਤੁਸੀਂ ਕੀ ਕੀਤਾ?
ਇੱਥੇ ਕੋਈ ਪਾਰਟੀ ਦਾ ਝੰਡਾ ਹੈਗਾ?
ਯਾਰ, ਇਹ ਗੱਲ
ਮੇਰੇ ਪਾਰਟੀ ਤੁਸੀਂ ਦੇਖਿਆ ਝੰਡਾ?
ਤੁਹਾਨੂੰ ਵੀ ਪਤਾ ਕਿ ਲਾਲਪੁਰਾ ਸਾਹਿਬ ਕਿਉਂ ਆਉਂਦੇ? ਤੁਸੀਂ ਕਰਾਓ।
ਬਾਈ ਜੀ, ਸੈਣੀ ਨੇ।
ਨਾਇਬਪੁਰਾ ਸਾਹਿਬ।
ਲਾਲਪੁਰਾ ਸਾਹਿਬ ਸੈਣੀ ਨੇ।
ਨਾਇਬ ਸੈਣੀ, ਸੈਣੀ।
ਕਮਾਲ ਹੈ, ਨਾਇਬ
ਅੰਗਦ ਸੈਣੀ, ਅੰਗਦ ਸੈਣੀ ਜੀ।
ਅੰਗਦ ਸੈਣੀ ਜੀ ਸੈਣੀ ਨੇ।
ਅੰਗਦ ਸੈਣੀ ਜੀ ਆ ਰਹੇ ਆ?
ਬਿਲਕੁਲ ਆ ਰਹੇ ਆ।
ਨਹੀਂ ਆਉਂਦੇ।
ਉਹ ਵੀ ਆ ਰਹੇ ਆ।
ਬਿਲਕੁਲ ਆ ਰਹੇ ਆ।
ਅੱਛਾ, ਚਲੋ ਦੂਜੀ ਗੱਲ।
ਉਹ ਤੂੰ ਮਨਾ ਕਰ ਰਿਹਾ, ਕੱਲ ਤੱਕ ਤਾਂ ਉਹਦੀ
ਸਾਰੇ ਗੱਲਾਂ ਦਾ
ਉਹ ਸ਼ਾਮ ਨੂੰ ਸਾਡੇ ਨਾਲ ਮੀਟਿੰਗ ਕਰਕੇ ਗਏ ਆ।
ਹੁਣ ਅਗਲੀ ਗੱਲ ਸੁਣ, ਹੁਣ ਅਗਲੀ ਗੱਲ ਸੁਣ, ਅਖੀਰਲੀ ਗੱਲ ਕਰ। ਤੁਹਾਡਾ ਕੋਈ
ਮੈਂ ਤਾਂ ਆਪਣੇ ਵੀਰ ਨੂੰ ਵੀ ਇਹ ਸਾਡਾ
ਭਾਜੀ, ਇਹਨਾਂ ਨੂੰ, ਭਾਜੀ, ਮੈਂ ਭਾਜੀ,
ਯਾਰ,
ਮੁੱਖ ਮੰਤਰੀ ਮੁੱਖ ਮੰਤਰੀ
ਅਸੀਂ ਇਨਵਾਈਟ ਕੀਤਾ। ਅਸੀਂ ਢਿੱਲੋਂ ਸਾਹਿਬ, ਢਿੱਲੋਂ ਸਾਹਿਬ, ਢਿੱਲੋਂ ਸਾਹਿਬ, ਬੇਨਤੀ ਤਾਂ ਸੁਣ ਲਿਓ। ਢਿੱਲੋਂ ਸਾਹਿਬ, ਬੇਨਤੀ ਸੁਣਿਆ ਜੇ।
ਮੁੱਖ ਮੰਤਰੀ ਹਰਿਆਣੇ ਨੂੰ
ਨਹੀਂ, ਨਹੀਂ, ਤੁਸੀਂ ਢਿੱਲੋਂ ਸਾਹਿਬ,
ਨਹੀਂ, ਮੁੱਖ ਮੰਤਰੀ
ਸਾਡਾ ਭਰਾ ਹੈ।
ਢਿੱਲੋਂ ਸਾਹਿਬ, ਮੇਰੀ ਬੇਨਤੀ ਆ, ਇੱਕ ਮਿੰਟ, ਮੇਰੀ ਬੇਨਤੀ ਸੁਣ ਲਿਆ ਜੇ।
ਸਾਰੇ ਸਮਾਜ ਵਾਲਿਆਂ ਦਾ ਹੈਗਾ,
ਇਹ ਹੈਗਾ ਨਹੀਂ, ਫਿਰ ਸਾਡੀ ਬਰਾਦਰੀ,
ਮੈਂ ਤੁਹਾਡਾ ਸਮਾਜ ਹੈ ਜੀ। ਆਹ ਬਰਾਦਰੀ ਦੇ ਲੋਕ, ਆਹ ਦੇਖੋ, ਮੈਂ ਪੈਰੀਂ ਹੱਥ, ਆਹ ਦੇਖੋ, ਲੇਕਿਨ ਮੁੱਖ ਮੰਤਰੀ ਹਰਿਆਣਾ ਨਹੀਂ।
ਫਿਰ ਸਭ ਦਾ ਵਿਰੋਧ ਹੋਊਗਾ, ਫਿਰ ਇਹ ਗੱਲ
ਮੈਂ ਕਹਿੰਦਾ ਸਮਾਜ ਦੇ
ਇਹ ਗੱਲ ਤੇਰਾ ਵੀ
ਚਲੋ ਆਪਾਂ ਆਰਾਮ ਨਾਲ ਗੱਲ, ਆਪਾਂ ਆਰਾਮ ਨਾਲ ਗੱਲ।
ਭਾਜੀ, ਮੇਰੀ ਬੇਨਤੀ ਸੁਣ।
ਮੇਰਾ ਕਰੋ, ਨਾ, ਨਾ, ਮਤਲਬ ਹੀ ਨਹੀਂ, ਮਤਲਬ ਹੀ ਨਹੀਂ ਸਮਾਜ ਦਾ।
ਨਹੀਂ ਨਹੀਂ।
ਜੇ ਸਮਾਜ ਵੱਲੋਂ ਕਰੂਗਾ।
ਮੈਂ ਕਹਿੰਦਾ ਸਮਾਜ ਦਾ ਜਿੰਨਾ ਮਰਜ਼ੀ। ਦੇਖੋ, ਆਹ ਸਮਾਜ ਦੇ ਲੋਕ ਆ, ਆਹ ਸਮਾਜ ਦੇ ਲੋਕ ਆ।
ਬਿਲਕੁਲ ਹੈਗੇ ਆ।
ਅਸੀਂ ਹੈਗੇ ਆ, ਅਸੀਂ ਹੈਗੇ ਆ।
ਹਰਿਆਣੇ ਦੇ ਮੁੱਖ ਮੰਤਰੀ ਇੱਥੇ ਆ ਰਹੇ, ਠੀਕ ਹੈ? ਜਿਹੜੇ ਉੱਥੇ ਕਿਸਾਨ ਵੀਰਾਂ ਨੂੰ ਰਾਹ ਡੱਕਿਆ ਹੋਇਆ, ਉਹ ਕਹਿਣਗੇ ਵੀ ਤੁਸੀਂ ਇਹਨਾਂ ਦਾ ਫਿਰ ਮੈਂ ਉਹੀ ਕਹਿ ਰਿਹਾ, ਫਿਰ ਆਪਾਂ ਜੀ ਮੈਂ ਤੁਹਾਡੇ ਕਰਕੇ ਤਾਂ ਵਿਰੋਧ ਨਹੀਂ ਕਰ ਸਕਦਾ।
ਅਸੀਂ ਵੀ ਕਿਸਾਨ ਹੀ ਆ ਸਾਰੇ। ਸਮਾਜ
ਸਰ, ਅਸੀਂ
ਫਿਰ ਕਿਸਾਨ ਨਹੀਂ ਮੰਨਦੇ।
ਮੈਂ ਕਹਿੰਦਾ ਅੱਛਾ, ਫਿਰ ਮੁੱਖ ਮੰਤਰੀ ਠੀਕ ਆ। ਅੱਛਾ ਚਲੋ, ਅੱਛਾ, ਇੱਕ ਮਿੰਟ, ਤੁਸੀਂ ਇੱਕ ਡਿਮਾਂਡ ਮੇਰੀ ਰੱਖ ਲੋਗੇ? ਮੇਰੀ ਬੇਨਤੀ ਸੁਣੋਗੇ?
ਹਾਂਜੀ, ਹਾਂਜੀ।
ਮੇਰੀ ਇੱਕ ਡਿਮਾਂਡ ਰੱਖ ਦੋਗੇ? ਉਹਨਾਂ ਨੂੰ ਕਹਿ ਦਿਓ ਵੀ ਜਿਹੜਾ ਉੱਥੇ ਰਾਹ ਡੱਕਿਆ ਹੋਇਆ ਉਹ ਰਾਹ ਖੋਲ ਦਿਓ।
ਜੀ, ਸਰ, ਹਰਿਆਣਾ ਦੇ ਮੁੱਖ ਮੰਤਰੀ ਨੇ ਵਿਧਾਨ ਸਭਾ 'ਚ ਆਪਣੇ ਪਾਸ ਕਰਤਾ ਕਿ ਅਸੀਂ ਐਮਐਸਪੀ ਦੇ ਰਹੇ ਹਾਂ ਸਾਰਿਆਂ ਤੇ।
ਬਹੁਤ ਵਧੀਆ ਗੱਲ ਆ। ਆਪਾਂ, ਅੱਛਾ, ਇੱਕ ਮਿੰਟ, ਹੁਣ ਮੇਰੀ ਗੱਲ ਸੁਣ।
ਸਾਡਾ ਸੀਐਮ ਨਹੀਂ ਦੇ ਰਿਹਾ।
ਸਾਡਾ ਸੀਐਮ ਤਾਂ ਨਿਕੰਮਾ।
ਫਿਰ ਨਹੀਂ ਦੇ ਰਿਹਾ ਜੀ ਉਹ।
ਮਹਾ ਨਿਕੰਮਾ। ਮੇਰੀ ਬਰਾਦਰੀ ਦੇ ਵੱਲੋਂ ਡਿਮਾਂਡ ਰੱਖ ਲਓ।
ਬਿਲੋਂਗਸ ਟੂ ਆਵਰ ਬਰਾਦਰੀ।
ਪ੍ਰੋਗਰਾਮ ਨਾ ਖਰਾਬ ਕਰਿਓ।
ਬਿਲੋਂਗਸ ਟੂ ਆਵਰ ਬਰਾਦਰੀ।
ਤੁਸੀਂ ਵੇਖੋ, ਚਲੋ ਸਾਡੀ ਡਿਮਾਂਡ ਰੱਖ ਦਿਓ।
He is on
ਪ੍ਰੋਗਰਾਮ ਤਾਂ ਹੋਊਗਾ ਤਾਂ ਹੀ ਡਿਮਾਂਡ ਰੱਖੋਗੇ, ਜੇ ਪ੍ਰੋਗਰਾਮ ਦੀ ਡਿਮਾਂਡ ਕਿਵੇਂ ਰੱਖਾਂਗੇ?
ਅੱਛਾ, ਫਿਰ ਅੱਛਾ, ਅਗਰ ਨਹੀਂ, ਮੈਂ ਇਸ ਕਰਕੇ ਕਹਿੰਦਾ, ਅੱਛਾ, ਇੱਕ ਮਿੰਟ, ਅਗਰ ਨਾ ਕਰਨਗੇ ਫਿਰ ਤੁਸੀਂ ਵੀ ਵਿਰੋਧ ਕਰੋਗੇ?
ਕੋਈ ਆਊਗਾ ਤਾਂ ਹੀ ਉਹਨੂੰ ਕੋਈ ਕਰਾਂਗੇ।
ਜੇ ਉਹ ਨਹੀਂ ਮੰਨੂਗਾ?
ਢਿੱਲੋਂ ਸਾਹਿਬ, ਮੇਰੀ ਇੱਕ ਬੇਨਤੀ, ਇੱਕ ਮਿੰਟ।
ਮੇਰੀ ਬਰਾਦਰੀ ਦਾ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।